ਕਿ ਜਿੰਨਾ ਚਿਰ ਸਾਡਾ ਨਿਸ਼ਚਾ ਇੱਕ ਦੇ ਉੱਪਰ ਨਹੀਂ ਹੈ, ਪਹਿਲੀ ਤਾਂ ਇਹ ਗੱਲ ਸਮਝ ਲਈਏ, ਜਿੰਨਾ ਚਿਰ ਤੱਕ ਨਿਸ਼ਚਾ ਇੱਕ ਤੇ ਨਹੀਂ ਹੈ, ਓਨਾ ਚਿਰ ਤੱਕ ਇਵੇਂ ਦੀਆਂ ਸਮੱਸਿਆਵਾਂ ਜਾਂ ਇਵੇਂ ਦੇ ਸਾਡੇ ਮਨ ਦੇ ਉੱਪਰ ਵਹਿਮ ਭਰਮ ਜਿਹੜੇ ਨੇ ਉਹ ਅਸਰ ਕਰਦੇ। ਜਦੋਂ ਅਸੀਂ ਇੱਕ ਦੇ ਉੱਪਰ ਨਿਸ਼ਚਾ ਕਰ ਲੈਂਦੇ ਹਾਂ, ਫਿਰ ਅਸੀਂ ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਚਲੇ ਜਾਂਦੇ। ਹੁਣ ਇਸੇ ਸ਼ਬਦ ਦੇ ਵਿੱਚ ਅਗਲੀ ਲਾਈਨ ਕਹਿੰਦੇ ਨੇ ਕਿ ਪੂਰਨ ਪ੍ਰੇਮ ਪ੍ਰਤੀਤ ਸਜੈ। ਹੁਣ ਇਹ ਸਭ ਤੋਂ ਵੱਡੀ ਅਹਿਮ ਗੱਲ ਹੈ ਕਿ ਪਾਤਸ਼ਾਹ ਕਹਿ ਰਹੇ ਨੇ ਪੂਰਨ ਪ੍ਰੇਮ ਪ੍ਰਤੀਤ ਸਜੈ। ਇਹਦਾ ਮਤਲਬ ਕਿ ਜੇ ਪੂਰਨ ਪ੍ਰੇਮ ਦੀ ਗੱਲ ਕੀਤੀ ਗਈ ਹੈ ਤੇ ਕੋਈ ਪ੍ਰੇਮ ਅਧੂਰਾ ਵੀ ਹੁੰਦਾ ਹੋਵੇ। ਪੂਰਨ ਤਾਂ ਹੀ ਕਿਹਾ ਗਿਆ, ਨਹੀਂ ਤਾਂ ਸਿਰਫ ਪ੍ਰੇਮ ਕਹਿ ਦਿੰਦੇ। ਇਹਦੇ ਮੈਂ ਪੂਰਨ ਸ਼ਬਦ ਲਾਇਆ ਜਿਹੜਾ ਉਸਦੀ ਵਿਸ਼ੇਸ਼ਤਾ ਹੈ ਕਿ ਪਿਆਰ ਤੇ ਕਰੇ ਪਰ ਪੂਰਾ। ਪਿਆਰ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਸਾਡੇ ਧਾਰਮਿਕ ਗ੍ਰੰਥਾਂ ਦੇ ਵਿੱਚ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਹੀ ਮਿਲਦੀਆਂ ਨੇ। ਮ੍ਰਿਗ ਮੀਨ ਭ੍ਰਿੰਗ ਪੰਖ ਕੁੰਚਰ ਏਕ ਦੋਖ ਵਿਨਾਸ਼, ਬਹੁਤ ਸਾਰੀਆਂ ਉਦਾਹਰਨਾਂ ਮਿਲਦੀਆਂ। ਮੱਛੀ ਪਾਣੀ ਨਾਲ ਬੜਾ ਪਿਆਰ ਕਰਦੀ ਹੈ, ਪਰਵਾਨਾ ਸ਼ਮਾ ਦੇ ਨਾਲ ਪਿਆਰ ਕਰਦਾ ਹੈ, ਭੰਵਰਾ ਫੁੱਲ ਦੇ ਨਾਲ ਪਿਆਰ ਕਰਦਾ ਹੈ, ਮ੍ਰਿਗ ਰਾਗ ਦੇ ਨਾਲ ਪਿਆਰ ਕਰਦਾ ਹੈ, ਚਕੋਰ ਚੰਦਰਮਾ ਨਾਲ ਪਿਆਰ ਕਰਦਾ ਹੈ, ਚੱਕਵਾ ਸੂਰਜ ਦੇ ਨਾਲ ਪਿਆਰ ਕਰਦਾ ਹੈ। ਪਰ ਭਾਈ ਸਾਹਿਬ ਭਾਈ ਗੁਰਦਾਸ ਇੱਕ ਬੜਾ ਵੱਖਰਾ ਨਜ਼ਰੀਆ ਸਾਡੇ ਸਾਹਮਣੇ ਰੱਖ ਦਿੰਦੇ ਨੇ। ਉਹ ਕਹਿੰਦੇ ਦੀਪਕ ਪਤੰਗ ਅਲ ਕਮਲ ਸਲਲ ਮੀਨ ਚੱਕਵੈ ਚਕੋਰ ਮ੍ਰਿਗ ਰਵ ਸਸਨਾਥ ਹੈ। ਕਹਿੰਦੇ ਕਿ ਮੱਛੀ ਪਾਣੀ ਨਾਲ ਪਿਆਰ ਕਰਦੀ ਹੈ, ਪਰ ਕੀ ਪਤਾ ਪਾਣੀ ਵੀ ਕਰਦਾ ਕਿ ਨਹੀਂ। ਅਲ ਕਮਲ, ਭੰਵਰਾ ਫੁੱਲ ਦੇ ਨਾਲ ਪਿਆਰ ਕਰਦਾ ਹੈ, ਪਰ ਫੁੱਲ ਜ਼ਰੂਰੀ ਨਹੀਂ ਭੰਵਰੇ ਨੂੰ ਪਿਆਰ ਕਰਦਾ। ਦੀਪਕ ਪਤੰਗ ਅਲ ਕਮਲ ਸਲਲ ਮੀਨ, ਪਰਵਾਨਾ ਸ਼ਮਾ ਦੇ ਨਾਲ ਪਿਆਰ ਕਰਦਾ ਹੈ, ਪਰ ਸ਼ਮਾ ਵੀ ਪਰਵਾਨੇ ਨਾਲ ਕਰਦੀ ਜ਼ਰੂਰੀ ਨਹੀਂ। ਇਸੇ ਤਰ੍ਹਾਂ ਜ਼ਰੂਰੀ ਨਹੀਂ ਕਿ ਚੰਦਰਮਾ ਚਕੋਰ ਨੂੰ ਪਿਆਰ ਕਰਦਾ ਹੋਵੇ ਤੇ ਚੱਕਵਾ ਸੂਰਜ ਨੂੰ ਪਿਆਰ ਕਰਦਾ ਹੋਵੇ, ਜਾਂ ਫਿਰ ਰਾਗ ਮ੍ਰਿਗ ਨੂੰ ਪਿਆਰ ਕਰਦਾ ਹੋਵੇ, ਇਹ ਜ਼ਰੂਰੀ ਨਹੀਂ ਹੈ। ਇਹ ਕਹਿੰਦੇ ਸਾਰੀ ਪ੍ਰੀਤ ਇੱਕ ਅੰਗੀ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਵਨ ਸਾਈਡਡ ਲਵ। ਪ੍ਰੀਤ ਇੱਕ ਅੰਗੀ ਬਹੁ ਰੰਗੀ ਨਾ ਸੰਗੀ ਕੋਈ, ਸਭੇ ਦੁਖਦਾਈ ਨਾ ਸਹਾਈ ਅੰਤ ਆਧੈ। ਜੀਵਤ ਨ ਸਾਧ ਸੰਗ ਮੋਏ ਨ ਪਰਮਗਤ ਗਿਆਨ ਧਿਆਨ ਪ੍ਰੇਮ ਰਸ ਪ੍ਰੀਤਮ ਪ੍ਰਸਾਦ। ਇਹਦਾ ਭਾਵ ਹੈ ਕਿ ਜੇ ਪਿਆਰ ਪੂਰਾ ਹੈ ਤੇ ਇਹ ਪਿਆਰ ਹੋ ਉੱਥੇ ਸਕਦਾ ਜਿੱਥੇ ਗੁਰੂ ਵੀ ਪੂਰਾ ਹੋ, ਤੇ ਜਿੱਥੇ ਗੁਰੂ ਪੂਰਾ ਹੈ ਉੱਥੇ ਫਿਰ ਪਿਆਰ ਦੀ ਪੂਰਨਤਾ ਹੈ। ਉਹਦੇ ਫਿਰ ਵਿੱਚ ਇਹ ਨਹੀਂ ਵੇਖਣਾ ਪੈਂਦਾ ਕਿ ਪਾਣੀ ਮੱਛੀ ਨੂੰ ਪਿਆਰ ਕਰਦਾ ਜਾਂ ਨਹੀਂ ਕਰਦਾ। ਉੱਥੇ ਤਾਂ ਬੜੇ ਸਪਸ਼ਟ ਗੱਲ ਆ ਜਾਂਦੀ ਹੈ ਕਿ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਤੇ ਲੇਤ। ਉੱਥੇ ਤਾਂ ਫਿਰ ਤੇ ਗੱਲ ਹੀ ਖਤਮ ਹੋ ਜਾਣੀ, ਉੱਥੇ ਕੋਈ ਸ਼ੱਕ ਰਹਿ ਹੀ ਨਹੀਂ ਜਾਂਦਾ, ਕੋਈ ਸ਼ੰਕਾ ਰਹਿ ਹੀ ਨਹੀਂ ਜਾਂਦਾ। ਦਰਅਸਲ ਸ਼ੱਕ ਹੈ ਹੀ ਕਿੱਥੇ ਹੈ? ਜਿੱਥੇ ਦੁਬਿਧਾ ਹੈ। ਉਹ ਕਹਿੰਦੇ ਨੇ ਪੂਰਨ ਪ੍ਰੇਮ ਪ੍ਰਤੀਤ ਸਜੈ, ਵਰਤ ਗੋੜ ਮੜੀ ਮਠ ਭੂਲ ਨਾ ਮਠ।
ਹੁਣ ਸਾਡੇ ਮਨਾਂ ਦੇ ਵਿੱਚ ਵਹਿਮ, ਭਰਮ, ਜੰਤਰ ਮੰਤਰ ਇਹ ਸਭ ਕੁਝ ਹੈ ਹੀ ਇਸ ਕਰਕੇ ਕਿ ਅਸੀਂ ਆਪਣਾ ਆਪਾ ਇੱਕ ਨੂੰ ਸਮਰਪਿਤ ਕੀਤਾ ਹੀ ਨਹੀਂ। ਅੱਜ ਵੀ ਹੈ। ਅਸੀਂ ਵੈਸੇ ਤਾਂ ਕਹਿੰਦੇ ਹਾਂ ਕਿ ਬਹੁਤ ਜ਼ਿਆਦਾ ਵਿਗਿਆਨ ਨੇ ਤਰੱਕੀ ਕਰ ਲਈ, ਸਾਡੇ ਹੱਥਾਂ ਦੇ ਵਿੱਚ ਆਈਫੋਨ ਆ ਗਏ, ਸਮਾਰਟਫੋਨ ਆ ਗਏ, ਅਸੀਂ ਬਹੁਤ ਜ਼ਿਆਦਾ ਐਡਵਾਂਸ ਹੋ ਗਏ, ਪਰ ਮਨ ਦੇ ਵਿੱਚ ਵਹਿਮ ਉਸੇ ਤਰ੍ਹਾਂ ਹੀ ਹੈ। ਅਬ ਮੈਂ ਪਿੱਛੇ ਜੇ ਪੜ੍ਹ ਰਿਹਾ ਸੀ I S R O, Indian Satellite Research Organisation, ISRO ਜਿਸ ਨੂੰ ਕਿਹਾ ਜਾਂਦਾ ਹੈ, ਜਦੋਂ ਉਹਦੇ ਵੱਲੋਂ ਸੈਟੇਲਾਈਟ ਦਾਗੇ ਜਾਂਦੇ ਨੇ ਨਾ, ਤੇ ਉਸ ਸਮੇਂ ਰਾਹੂ ਕਾਲ ਦੇ ਵਿੱਚ ਨਹੀਂ ਦਾਗੇ ਜਾਂਦੇ। ਹਰ ਦਿਨ ਸੂਰਜ ਅਸਤ ਹੋਣ ਤੋਂ ਪਹਿਲਾਂ ਡੇਢ ਪਹਿਰ ਦਾ ਸਮਾਂ ਰਾਹੂ ਕਾਲ ਮੰਨਿਆ ਜਾਂਦਾ ਤੇ ਕਹਿੰਦੇ ਰਾਹੂ ਕਾਲ ਦੇ ਵਿੱਚੋਂ ਦਾਗੇ ਨਹੀਂ ਜਾਂਦੇ। ਔਰ ਕੰਮ ਸਾਇੰਸ ਦਾ ਕਰਨਾ ਤੇ ਡਰਨਾ ਰਾਹੂ ਕਾਲ ਤੋਂ। ਇੱਥੋਂ ਤੱਕ ਕਿ ਪੀ ਵੀ ਐਸ ਐਲ ਤੁਸੀਂ ਕਿਤੇ ਸਰਚ ਕਰਦੇ ਹੋ ਇੰਟਰਨੈਟ ਦੇ ਉੱਪਰ ਜਾ, ਸੈਟੇਲਾਈਟ ਸੀਗਾ ਪੀ ਵੀ ਐਸ ਐਲ ਬਾਰਾਂ, ਗਿਆਰਾਂ ਵੀ ਸੀ, ਬਾਰਾਂ ਸੀ, ਉਸ ਤੋਂ ਬਾਅਦ ਚੌਦਾਂ ਵੀ ਹੈ, ਪੰਦਰਾਂ ਵੀ ਹੈ, ਸੋਲਾਂ ਵੀ ਹੈ, ਤੇਰਾਂ ਨਹੀਂ ਹੈ। ਪੀ ਵੀ ਐਸ ਐਲ ਤੇਰਾਂ ਨਹੀਂ ਦਾਗਿਆ ਗਿਆ, ਅਸ਼ੁੱਭ ਨੰਬਰ ਹੈ। ਗੱਲ ਸਾਇੰਸ ਦੀ ਕਰ ਪਈ। ਤੇ ਮਨ ਦੇ ਵਿੱਚ ਅਜੇ ਵੀ ਡਰ, ਮਨ ਦੇ ਵਿੱਚ ਅਜੇ ਵੀ ਭੈ, ਮਨ ਦੇ ਵਿੱਚ ਅਜੇ ਵੀ ਭਰਮ, ਉਸ ਤਰ੍ਹਾਂ ਅਸੀਂ ਬਹੁਤ ਜ਼ਿਆਦਾ ਚੇਤਨ ਹੋ ਗਏ। ਵੈਸੇ ਸਾਨੂੰ ਵਿਗਿਆਨ ਦੇ ਨਾਲ ਬਹੁਤ ਮਿਲ ਗਿਆ, ਪਰ ਮੈਂ ਤੇਰਾਂ ਬਾਰੇ ਵੀ ਸੋਚ ਰਿਹਾ ਸੀ। ਕ੍ਰਿਸਚੈਨਿਟੀ ਤਾਂ ਮੰਨੇ ਇਸ ਗੱਲ ਦਾ ਕਿ ਉਹ ਕਹਿੰਦੇ ਨੇ ਕਿ ਜੀਸਸ ਕ੍ਰਾਈਸਟ ਨੇ ਕਰੂਸੀਫਾਈ ਹੋਣ ਤੋਂ ਪਹਿਲਾਂ, ਜਦੋਂ ਉਹਨੂੰ ਸਲੀਬ ਤੇ ਚੜਾਇਆ ਗਿਆ, ਉਸ ਤੋਂ ਇੱਕ ਦਿਨ ਪਹਿਲਾਂ ਜਿਹੜਾ ਭੋਜਨ ਕੀਤਾ, ਉਹਦੀ ਮੁਖਬਰੀ ਜਿਹੜੀ ਹੈ ਤੇਰਾਂ ਨੰਬਰ ਤੇ ਬੈਠੇ ਵਿਅਕਤੀ ਨੇ ਕੀਤੀ ਸੀ, ਤੇ ਉਹ ਤੇਰਾਂ ਨੰਬਰ ਨੂੰ ਸ਼ੁਭ ਮੰਨਦੇ। ਤੇ ਮੈਂ ਸੋਚ ਰਿਹਾ ਸੀਗਾ ਕਿ ਇਹ ਜਿਹੜੇ ਸਾਡੇ ਵਿਗਿਆਨੀ ਨੇ ਇਹ ਤੇਰਾਂ ਨੰਬਰ ਨੂੰ ਸ਼ੁਭ ਕਿਉਂ ਮੰਨਦੇ? ਤੇ ਮੈਂ ਬਾਅਦ ਵਿੱਚ ਪੜ੍ਹਿਆ, ਕਹਿੰਦੇ ਕਿ ਰਾਹੂ ਦੀ ਰਾਸ ਚੌਦਾਂ ਹੁੰਦੀ ਹੈ ਤੇ ਇੱਕ ਤੇ ਤਿੰਨ ਬਣ ਕੇ ਚਾਰ ਬਣਦੇ ਨੇ, ਉਹਦੇ ਕਰਕੇ ਅਸੀਂ ਇਹ ਤੇਰਾਂ ਨੂੰ ਜਿਹੜਾ ਅਸ਼ੁਭ ਮੰਨਦੇ। ਬੜੀ ਅਜੀਬ ਗੱਲ ਹੈ ਕਿ ਆਪਣੇ ਆਪ ਨੂੰ ਅਸੀਂ ਵਿਗਿਆਨੀ ਕਹਿਣਾ ਔਰ ਕਹਿਣਾ ਕਿ ਅਸੀਂ ਦੁਨੀਆ ਦੇ ਉੱਪਰ ਸੈਟੇਲਾਈਟ ਭੇਜ ਰਹੇ ਹਾਂ ਬ੍ਰਹਿਮੰਡ ਦੇ ਵਿੱਚ, ਪਰ ਮਨ ਅਜੇ ਵੀ ਵਹਿਮ ਦੇ ਵਿੱਚ ਫਸਿਆ ਹੋਇਆ। ਸੋ ਇਹ ਜਿਹੜਾ ਵਹਿਮ ਹੈ, ਇਹ ਹੈ ਹੀ ਇਸੇ ਕਰਕੇ ਕਿ ਦਰਅਸਲ ਕਿਤੇ ਨਾ ਕਿਤੇ ਜਿਸ ਨੂੰ ਅਸੀਂ ਸੁਪਰਸਟੀਸ਼ੀਅਸ ਇਲੂਜ਼ਨ ਕਹਿ ਦਿੰਦੇ ਹਾਂ, ਭਰਮ ਹੈ। ਤੇ ਵਹਿਮ ਤੇ ਭਰਮ ਦੇ ਵਿੱਚ ਇੱਕ ਅੰਤਰ ਜ਼ਰੂਰ ਹੁੰਦਾ ਹੈ। ਅਜੇ ਤੱਕ ਸਾਡੇ ਮਨ ਵਹਿਮ ਚੋਂ ਬਾਹਰ ਨਹੀਂ ਨਿਕਲੇ। ਮੈਂ ਕਈ ਵਾਰ ਵੇਖਦਾ ਕਿ ਕਿਸੇ ਦੇ ਹੱਥ ਦੇ ਵਿੱਚ ਅਖਬਾਰ ਫੜਾ ਕੇ ਵੇਖ ਲਓ, ਉਹ ਖਬਰਾਂ ਬਾਅਦ ਦੇ ਵਿੱਚ ਪੜ੍ਹਦਾ, ਪਹਿਲਾਂ ਰਾਸ਼ੀਫਲ ਵੇਖਦਾ, ਹੋਰੋਸਕੋਪ। ਕਿਸੇ ਨੂੰ ਵੇਖ ਲਿਓ ਤੁਸੀਂ, ਉਹ ਖਬਰ ਬਾਅਦ ਚ ਪੜ੍ਹੇਗਾ, ਪਹਿਲਾਂ ਉਹ ਰਾਸ਼ੀਫਲ ਵੇਖਦਾ। ਤੇ ਹੁਣ ਤੁਸੀਂ ਖਿਆਲ ਕਰੋ ਕਿ ਰਾਸ਼ੀਫਲ ਬਣਾਉਣ ਦੇ ਆਧਾਰ ਦੋ ਨੇ, ਜਾਂ ਨਾਮ ਦੇ ਉੱਪਰ ਤੇ ਜਾਂ ਫਿਰ ਜਨਮ ਦੇ ਵਕਤ ਦੇ ਉੱਪਰ।
ਜਿੰਨੀਆਂ ਵੀ ਪੰਜਾਬੀ ਅਖਬਾਰਾਂ ਦੇ ਵਿੱਚ ਰਾਸ਼ੀ ਫਲ ਆਉਂਦੇ ਨੇ, ਸਾਰੇ ਨਾਮ ਦੇ ਉੱਪਰ ਆਉਂਦੇ ਨੇ ਕਿ ਸੱਸੇ ਤੇ ਗੱਗੇ ਦੀ ਇੱਕ ਰਾਸ਼ੀ, ਕੱਕੇ ਦੀ ਇੱਕ ਰਾਸ਼ੀ, ਖੱਖੇ ਦੀ ਇੱਕ ਰਾਸ਼ੀ, ਉਹ ਸਾਰੇ ਨਾਮਾਂ ਦੇ ਉੱਪਰ ਨੇ। ਤੇ ਫਿਰ ਤਾਂ ਮੈਂ ਸੋਚਦਾ ਹੁੰਦਾ ਕਿ ਕੰਸ ਤੇ ਕ੍ਰਿਸ਼ਨ ਦੀ ਰਾਸ਼ੀ ਇੱਕ ਬਣਦੀ ਹੈ, ਰਾਮ ਤੇ ਰਾਵਣ ਦੀ ਇੱਕ ਬਣਦੀ ਹੈ, ਉਸਾਮਾ ਬਿਨ ਲਾਦੇਨ ਦੀ ਤੇ ਓਬਾਮਾ ਦੀ ਇੱਕ ਬਣਦੀ ਹੈ। ਫਿਰ ਤੁਸੀਂ ਕੀ ਕਰੋਗੇ ਕਿ ਕੀ ਇੱਕੋ ਰਾਸ਼ੀ ਵਾਲੇ ਵਿਅਕਤੀ ਦੀ ਮਾਨਸਿਕਤਾ ਜਾਂ ਉਹਦੀ ਪ੍ਰਸਿੱਧਤਾ ਜਾਂ ਉਹਦੀ ਸ਼ਖਸੀਅਤ ਇੱਕੋ ਜਿਹੀ ਹੋ ਸਕਦੀ ਹੈ? ਜਾਂ ਫਿਰ ਜਨਮ ਦਾ ਵਕਤ, ਹੁਣ ਇੱਕ ਸੈਕਿੰਡ ਦੇ ਵਿੱਚ ਦੁਨੀਆ ਦੇ ਵਿੱਚ ਕਿੰਨੇ ਬੱਚੇ ਜਨਮ ਲੈ ਰਹੇ ਨੇ, ਕੀ ਉਹ ਸਾਰੇ ਇੱਕੋ ਜਿਹੇ ਅਮੀਰ ਜਾਂ ਇੱਕੋ ਜਿਹੇ ਸੰਸਾਰ ਦੇ ਵਿੱਚ ਨਾਮ ਰੁਸ਼ਨਾਉਣ ਵਾਲੇ ਹੋਣਗੇ? ਕੋਈ ਅਫਰੀਕਾ ਦੇ ਵਿੱਚ ਜਨਮ ਲੈ ਰਿਹਾ ਉਸੇ ਵਕਤ ਜਿਹਨੇ ਵਿਚਾਰੇ ਨੇ ਭੁੱਖ ਦੇ ਨਾਲ ਮਰ ਜਾਣਾ, ਕੋਈ ਅਮਰੀਕਾ 'ਚ ਜਨਮ ਲੈ ਰਿਹਾ ਜਿਹਨੇ ਸਾਰੇ ਉਮਰ ਐਸ਼ੋ ਇਸ਼ਰਤ ਦੀ ਜ਼ਿੰਦਗੀ ਜੀਣੀ। ਸੋ ਕਿਹੜੀਆਂ ਗੱਲਾਂ ਤੇ ਅਸੀਂ ਵਿਸ਼ਵਾਸ ਕਰੀ ਬੈਠੇ? ਕੀ ਹੋਵੇਗਾ ਰਾਸ਼ੀਆਂ ਦੇ ਨਾਲ? ਇਹ ਸਾਡੇ ਮਨ ਦਾ ਵਹਿਮ, ਇੱਕ ਭਰਮ ਹੈ ਤਾਂ ਵੱਧ ਕੁਛ ਨਹੀਂ। ਜਦੋਂ ਤੁਸੀਂ ਇਸ ਭਰਮ ਚੋਂ ਨਿਕਲ ਗਏ, ਹੁਣ ਮੈਂ ਮੇਰੇ ਵਰਗਾ ਬੰਦਾ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ, ਕੀ ਨੁਕਸਾਨ ਹੁੰਦਾ? ਕੁਛ ਵੀ ਨਹੀਂ। ਤੇ ਜੋ ਹੋਣਾ ਉਹ ਹੋਣਾ ਹੀ, ਕੋਈ ਰੋਕ ਨਹੀਂ ਸਕਦਾ, ਕਦੀ ਵੀ ਰੋਕ ਨਹੀਂ ਸਕਦਾ। ਮੈਂ ਵੈਸੇ ਪੇਸ਼ੇ ਵਜੋਂ ਡਾਕਟਰ ਹਾਂ ਤੇ ਸਾਡੇ ਪਿੰਡ ਦੇ ਵਿੱਚ ਇੱਕ ਪੰਡਤ ਜੀ ਆਇਆ ਕਰਦੇ ਸੀ ਹਰਿਦੁਆਰ ਤੋਂ, ਬੜੇ ਮਸ਼ਹੂਰ ਸੀ। ਸਾਰਾ ਪਿੰਡ ਉਹਨਾਂ ਨੂੰ ਹੱਥ ਵਿਖਾਇਆ ਕਰਦਾ ਸੀ, ਹਾੜੀ ਸਾਉਣੀ ਆਉਣਾ ਉਹਨਾਂ ਦੇ। ਤੇ ਇੱਕ ਦਿਨ ਮੇਰੇ ਕੋਲ ਮੈਡੀਸਨ ਲੈਣ ਵਾਸਤੇ ਆ ਗਏ ਤੇ ਬੈਠਿਆਂ ਬੈਠਿਆਂ ਬੜੇ ਉਦਾਸ ਜਿਹੇ ਹੋ ਗਏ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਪਿੱਛੋਂ ਫੋਨ ਆਇਆ ਕਿ ਪੋਤਰੇ ਦੀ ਮੌਤ ਹੋ ਗਈ ਹੈ। ਤੇ ਮੈਂ ਕਿਹਾ ਪੰਡਤ ਜੀ ਕੱਲ੍ਹ ਤੇ ਤੁਸੀਂ ਆਏ ਹੋ ਤੇ ਤੁਸੀਂ ਲੋਕਾਂ ਨੂੰ ਤੇ ਭਵਿੱਖ ਦੱਸਦੇ ਹੋ ਸੌ ਸੌ ਸਾਲ ਦਾ, ਤੇ ਤੁਹਾਨੂੰ ਚੱਲਣ ਲੱਗਿਆ ਨਹੀਂ ਸੀ ਪਤਾ ਕਿ ਘਰ ਦੇ ਵਿੱਚ ਇਹ ਕੁਝ ਹੋ ਜਾਵੇ। ਸੋ ਮਹਿਜ਼ ਸਾਡੇ ਮਨ ਦੇ ਵਿੱਚ ਇੱਕ ਵਹਿਮ ਸਿਰਜਿਆ ਜਾ ਰਿਹਾ, ਅਸੀਂ ਉਸ ਵਹਿਮ ਚੋਂ ਬਾਹਰ ਆਉਣ ਦਾ ਯਤਨ ਨਹੀਂ ਕਰਦੇ। ਔਰ ਵਹਿਮ ਤੇ ਭਰਮ ਦੇ ਵਿੱਚ ਇੱਕ ਅੰਤਰ ਜ਼ਰੂਰ ਹੁੰਦਾ ਹੈ। ਬੇਸ਼ੱਕ ਇੱਕ ਨੂੰ ਅਸੀਂ ਵਹਿਮ ਨੂੰ ਅਸੀਂ ਸੁਪਰਸਟੀਸ਼ੀਅਸ ਇਲੂਜ਼ਨ ਕਹਿ ਦਿੰਦੇ ਜਾਂ ਇਲੂਜ਼ਨ ਕਹਿ ਦਿੰਦੇ, ਭਰਮ ਨੂੰ ਵੀ ਇਲੂਜ਼ਨ ਕਹਿ ਦਿੰਦੇ ਹਾਂ, ਪਰ ਭਰਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਦੁਬਿਧਾ ਹੁੰਦੀ, ਕਿਤੇ ਨਾ ਕਿਤੇ ਡਾਊਟਫੁਲ ਕੰਡੀਸ਼ਨ ਹੁੰਦੀ ਮਨ ਦੀ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਕਿਸੇ ਤਰ੍ਹਾਂ ਦੀ ਮਨ ਦੇ ਵਿੱਚ ਦੁਬਿਧਾ ਹੁੰਦੀ ਹੈ ਜਿਹੜੀ ਦੂਰ ਹੋ ਜਾਂਦੀ ਹੈ ਕੇਵਲ ਇੱਕ ਗੱਲ ਦੇ ਨਾਲ ਕਿ ਫੂਟੋ ਆਂਡਾ ਭਰਮ ਕਾ ਮਦੇ ਭਇਆ ਪ੍ਰਗਾਸ, ਕਾਟੀ ਬੇੜੀ ਪਗੇ ਤੇ ਗੁਰ ਕੀਨੀ ਬੰਦ ਕਲਾਸ। ਬਸ ਭਰਮ ਇੱਕ ਇਵੇਂ ਦੀ ਚੀਜ਼ ਹੈ ਕਿ ਥੋੜ੍ਹੀ ਜਿਹੀ ਚੀਜ਼ ਦੇ ਨਾਲ ਦੂਰ ਹੋ ਜਾਂਦੀ ਹੈ, ਪਰ ਵਹਿਮ ਜਿਹੜਾ ਉਹਦੇ ਕਾਰਨ ਹੋਰ ਹੁੰਦਾ ਹੈ। ਹੁਣ ਮਿਸਾਲ ਦੇ ਤੌਰ ਤੇ ਹਨੇਰੇ ਦੇ ਵਿੱਚ ਸੜਕ ਦੇ ਉੱਪਰ ਪਈ ਰੱਸੀ ਸੱਪ ਨਜ਼ਰ ਆ ਰਹੀ, ਕਿਉਂਕਿ ਹਨੇਰਾ ਹੈ। ਹੁਣ ਮਨ ਦੇ ਵਿੱਚ ਡਰ ਹੈ ਕਿ ਉਹ ਸੱਪ ਹੈ। ਜੇ ਤਾਂ ਤੁਸੀਂ ਦੀਵਾ ਲੈ ਕੇ ਗਏ, ਕਿਉਂਕਿ ਤੁਹਾਡੇ ਮਨ 'ਚ ਡਰ ਹੈ ਸੱਪ ਹੈ। ਜੇ ਤੁਸੀਂ ਦੀਵਾ ਲੈ ਕੇ ਗਏ ਤੇ ਤੁਹਾਡੇ ਸਾਹਮਣੇ ਸਪਸ਼ਟਤਾ ਆ ਗਈ ਕਿ ਨਹੀਂ, ਸੱਪ ਨਹੀਂ, ਇਹ ਰੱਸੀ ਸੀ। ਹੁਣ ਉੱਥੇ ਨਾ ਤਾਂ ਸੱਪ ਆਇਆ, ਨਾ ਤਾਂ ਸੱਪ ਗਿਆ, ਪਰ ਜਿਹੜਾ ਤੁਹਾਡੇ ਮਨ ਦੇ ਵਿੱਚ ਆਇਆ ਸੀ ਉਹ ਦੂਰ ਚਲਾ ਗਿਆ, ਕਿਉਂਕਿ ਤੁਹਾਨੂੰ ਸਪਸ਼ਟਤਾ ਹੋ ਗਈ ਕਿ ਨਹੀਂ, ਇਹ ਸੱਪ ਨਹੀਂ, ਇਹ ਤਾਂ ਰੱਸੀ ਹੈ। ਤੇ ਜੇ ਦੀਵਾ ਹੋਵੇ ਹੀ ਨਾ, ਗਿਆਨ ਹੋਵੇ ਹੀ ਨਾ, ਪਰ ਜਿਹਦੇ ਕੋਲ ਥੋੜ੍ਹੀ ਜਿਹੀ ਚਲਾਕੀ ਹੋਵੇ ਉਹ ਤੁਹਾਨੂੰ ਪਤਾ ਕੀ ਕਵੇ ਕਿ ਹੱਥ ਦੇ ਵਿੱਚ ਤੇਲ ਦੀ ਕੌਲੀ ਲੈ ਕੇ ਲੰਘ ਜਾਓ, ਇਹ ਸੱਪ ਤੁਹਾਨੂੰ ਕੁਝ ਨਹੀਂ ਕਵੇਗਾ। ਇਹ ਵਹਿਮ ਹੈ। ਹੁਣ ਤੁਸੀਂ ਵਹਿਮ ਦੇ ਵਿੱਚ ਪੈ ਗਏ, ਹੈ ਤੇ ਉਹ ਰੱਸੀ, ਪਰ ਤੁਹਾਡੇ ਮਨ ਦੇ ਵਿੱਚ ਇੱਕ ਵਹਿਮ ਸਿਰਜ ਦਿੱਤਾ ਗਿਆ ਕਿ ਹੱਥ ਦੇ ਵਿੱਚ ਤੇਲ ਲੈ ਕੇ ਚਲੇ ਜਾਓ, ਇਹ ਤੁਹਾਨੂੰ ਕੁਝ ਨਹੀਂ ਕਵੇਗਾ, ਰੱਸੀ ਹੈ ਕਹਿਣਾ ਉਹਨੇ ਵੈਸੇ ਵੀ ਕੁਝ ਨਹੀਂ, ਪਰ ਤੁਹਾਡੇ ਮਨ ਦੇ ਅੰਦਰ ਇੱਕ ਵਹਿਮ ਸਿਰਜ ਲਿਆ ਗਿਆ। ਹੁਣ ਵਹਿਮ ਕਿਉਂ ਸਿਰਜਿਆ? ਕਿਉਂਕਿ ਤੁਸੀਂ ਡਰ ਤੋਂ ਬਿਨਾਂ ਲੰਘ ਜਾਓ। ਸੋ ਵਹਿਮ ਜਿਹੜਾ ਇਸ ਚੀਜ਼ ਵਾਸਤੇ ਹੁੰਦਾ ਹੈ ਕਿ ਕਿਸੇ ਚੀਜ਼ ਦਾ ਡਰ ਮਨ ਦੇ ਵਿੱਚੋਂ ਕੱਢਣ ਦੇ ਵਾਸਤੇ ਇੱਕ ਦੂਜਾ ਡਰ ਪੈਦਾ ਕਰ ਦੇਣਾ ਕਿ ਤੇਲ ਤੋਂ ਬਿਨਾਂ ਲੰਘੋਗੇ ਤਾਂ ਇਹ ਡੰਗ ਮਾਰ ਸਕਦਾ, ਹੱਥ ਦੇ ਵਿੱਚ ਤੇਲ ਲੈ ਕੇ ਜਾਓ ਨਹੀਂ ਤੁਹਾਨੂੰ ਕੋਈ ਖਤਰਾ ਨਹੀਂ। ਤੇ ਭਰਮ ਕੀ ਹੁੰਦਾ ਹੈ ਕਿ ਤੁਹਾਡੇ ਕੋਲ ਗਿਆਨ ਆ ਜਾਵੇ ਤੇ ਇੱਕਦਮ ਉਹਦਾ ਭਰਮ ਦਾ ਪਰਦਾ ਖਤਮ ਹੋ ਜਾਂਦਾ। ਤੁਸੀਂ ਦੀਵਾ ਲੈ ਕੇ ਜਾਓ, ਪਤਾ ਲੱਗੇਗਾ ਅਸਲੀਅਤ ਕੀ। ਸੋ ਵਹਿਮ ਤੇ ਭਰਮ ਦੇ ਵਿੱਚ ਫਰਕ ਇੰਨਾ ਹੁੰਦਾ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਹਿ ਦੇਣਾ ਕਿ ਝਾੜੂ ਜਿਹੜਾ ਉਹ ਉਲਟਾ ਨਹੀਂ ਰੱਖਣਾ, ਘਰ ਦੇ ਵਿੱਚ ਕੁੜੀਆਂ ਪੈਦਾ ਹੋਣਗੀਆਂ, ਇੱਕ ਬਹੁਤ ਵੱਡਾ ਡਰ, ਰਾਤ ਨੂੰ ਸਿਰ ਨਹੀਂ ਵਾਹੁਣਾ, ਘਰ ਦੇ ਵਿੱਚ ਕੁੜੀਆਂ। ਕਾਰਨ ਕੀ ਸੀ? ਕਾਰਨ ਇਹ ਸੀ ਕਿ ਇੱਕ ਵੱਡਾ ਡਰ ਪਾਓ, ਜਿੰਨਾ ਵੱਡਾ ਡਰ ਪਾਓਗੇ ਬੰਦਾ ਓਨਾ ਹੀ ਡਰੇਗਾ। ਇਹ ਵਹਿਮ ਸੀ ਕਿ ਇੱਕ ਡਰ ਤੋਂ ਜਾਂ ਇੱਕ ਬੁਰੀ ਅਲਾਮਤ ਤੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਵਰਜਨ ਦੇ ਵਾਸਤੇ ਇੱਕ ਵੱਡਾ ਡਰ ਕਾਇਮ ਕਰ ਦੇਣਾ। ਝਾੜੂ ਇਸ ਕਰਕੇ ਕਿ ਜੇਕਰ ਗੰਦਗੀ ਲੱਗੀ ਹੈ ਤੇ ਸਾਰੀ ਹੱਥਾਂ ਵਾਲੇ ਪਾਸੇ ਚਲੇਗੀ ਜੀ, ਸਵੇਰੇ ਚੁੱਕੋਗੇ ਤੁਹਾਡੇ ਹੱਥ ਗੰਦੇ ਹੋਣਗੇ। ਮੰਜਾ ਜਿਹੜਾ ਉਹ ਪੈਂਦਵਾ ਉੱਪਰ ਨਹੀਂ ਕਰਨੀ ਕਿਉਂਕਿ ਸੱਪ ਵਗੈਰਾ ਜਿਹੜਾ ਉਹ ਜੇ ਚੜ੍ਹੇ ਤੇ ਨਜ਼ਰ ਆਵੇ ਤੇ ਇੱਕ ਚੜ੍ਹ ਹੀ ਨਾ ਸਕੇ। ਸੋ ਇਹਦੇ ਪਿੱਛੇ ਕਾਰਨ ਤਾਂ ਬੜੇ ਸਾਇੰਟੀਫਿਕ ਸੀ, ਪਰ ਹੋਇਆ ਕੀ ਕਿ ਸਾਡੇ ਮਨਾਂ ਦੇ ਵਿੱਚ ਉਸ ਸਮੇਂ ਦੇ ਸਿਆਣੇ ਲੋਕਾਂ ਨੇ ਇੱਕ ਵਹਿਮ ਨੂੰ ਕੱਢਣ ਦੇ ਵਾਸਤੇ ਸੀ ਦੂਜਾ ਵਹਿਮ ਸਿਰਜਿਆ, ਪਰ ਅਸੀਂ ਇੰਨੇ ਜ਼ਿਆਦਾ ਬਿਮਾਰ ਹੋ ਗਏ, ਅਸੀਂ ਇੰਨੇ ਜ਼ਿਆਦਾ ਉਸ ਹਾਲਾਤ 'ਚ ਚਲੇ ਗਏ ਕਿ ਅਸੀਂ ਉਸ ਵਹਿਮ ਨੂੰ ਹੀ ਆਪਣੇ ਮਨ ਦੇ ਵਿੱਚ ਡਰ ਦਾ ਰੂਪ ਸਮਝ ਲਿਆ ਔਰ ਅਸੀਂ ਡਰ ਤੇ ਬਹੁਤ ਥਾਵਾਂ ਤੇ ਅਸੀਂ ਵਹਿਮ ਦੇ ਸਦਕਾ ਹੀ ਡਰ ਦਾ ਸ਼ਿਕਾਰ ਬਹੁਤ ਜਗ੍ਹਾ ਤੇ ਉੱਪਰ। ਔਰ ਕਈ ਜਗ੍ਹਾ ਤੇ ਮੈਂ ਵੇਖਦਾ ਕਿ ਜਿਹੜੀਆਂ ਛੋਟੀਆਂ-ਛੋਟੀਆਂ ਮਾਨਸਿਕ ਬਿਮਾਰੀਆਂ ਨੇ, ਅਸੀਂ ਉਹਨਾਂ ਵੀ ਜੰਤਰ ਮੰਤਰ ਤੰਤਰ ਜਾਦੂ ਟੂਣਿਆਂ ਨਾਲ ਜੋੜਨਾ ਸ਼ੁਰੂ ਕਰ ਦਿੱਤਾ, ਜਿਸ ਨੂੰ ਅਸੀਂ ਓਬਸੈਸਿਵ ਕੰਪਲਸਰੀ ਡਿਸਆਰਡਰਸ ਕਹਿੰਦੇ ਹਾਂ। ਹੁਣ ਓ ਬੀ ਡੀ, ਉਹਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਬੰਦਾ ਬਾਰ-ਬਾਰ ਇੱਕੋ ਅਲਾਮਤ ਕਰੀ ਜਾਂਦਾ। ਤੁਸੀਂ ਵੇਖਿਆ ਹੋਣਾ ਕੁਛ ਮਾਨਸਿਕ ਤੌਰ ਤੇ ਇਵੇਂ ਦੇ ਰੋਗੀ ਹੁੰਦੇ ਨੇ, ਹੱਥ ਹੀ ਧੋਈ ਜਾਣਗੇ ਜਾਂ ਫਿਰ ਚਾਦਰ ਹੀ ਸਾਫ਼ ਕਰੀ ਜਾਣਗੇ ਜਾਂ ਫਿਰ ਆਪਣਾ ਮੂੰਹ ਹੀ ਧੋਈ ਜਾਣਗੇ। ਇਹ ਹੈ ਤੇ ਇੱਕ ਤਰ੍ਹਾਂ ਦੇ ਨਾਲ ਮਨੋਰੋਗ।
ਪਰ ਜੇ ਇਹ ਮਨੋਰੋਗ ਪੀੜ੍ਹੀ ਦਰ ਪੀੜ੍ਹੀ ਆ ਜੇ, ਫਿਰ ਇਹਦਾ ਖਿਲਾਰਾ ਕੀ ਪੈ ਜਾਂਦਾ? ਫਿਰ ਮੈਂ ਤੁਹਾਨੂੰ ਦੱਸਦਾ ਕਿ ਮੇਰੇ ਕੋਲ ਇੱਕ ਮਰੀਜ਼ ਆਇਆ ਕਿ ਸਾਡੀ ਜਿਹੜੀ ਨੂੰਹ ਹੈ ਉਹ ਸਾਰਾ ਦਿਨ ਹੱਥ ਹੀ ਧੋਂਦੀ ਰਹਿੰਦੀ ਹੈ, ਤੇ ਹੁਣ ਕੁਛ ਚਿਰ ਬਾਅਦ ਉਹਦੀ ਮਾਂ ਦੀ ਕਿਤੇ ਪਹਿਲਾਂ ਮੌਤ ਹੋਈ ਸੀ, ਤੇ ਉਹਦਾ ਸਹੁਰਾ ਪਰਿਵਾਰ ਕਹਿੰਦਾ ਕਿ ਨਹੀਂ, ਇਹਦੀ ਮਾਂ ਵੀ ਇੰਜ ਕਰਦੀ ਹੁੰਦੀ ਸੀ, ਉਹਦੀ ਆਤਮਾ ਇਹਦੇ ਚ ਆ ਗਈ। ਹੁਣ ਗੱਲ ਜੁੜ ਕਿੱਥੇ ਗਈ? ਹੁਣ ਇਹ ਬਿਮਾਰੀ ਸੀ, ਪਰਿਵਾਰ ਦੇ ਵਿੱਚ ਆ ਸਕਦੀ ਸੀ, ਪਰ ਜੋੜ ਲਈ ਆਤਮਾ ਦੇ ਨਾਲ। ਉਹ ਹੁਣ ਡਾਕਟਰ ਦੇ ਕੋਲ ਨਹੀਂ ਆ ਰਹੇ, ਮੇਰੇ ਕੋਲ ਨਹੀਂ ਆਉਣਗੇ, ਉਹ ਹੁਣ ਕਿਸੇ ਬਾਬੇ ਕੋਲ ਜਾਣਗੇ। ਜਦੋਂ ਕਿ ਇਹਦਾ ਇਲਾਜ ਜਿਹੜਾ, ਇਹ ਇੱਕ ਮਨੋਰੋਗ ਹੈ, ਇਹਦਾ ਦਵਾਈਆਂ ਦੇ ਨਾਲ, ਕਾਉਂਸਲਿੰਗ ਦੇ ਨਾਲ ਇਲਾਜ ਹੋ ਸਕਦਾ ਹੈ। ਇਹ ਜਿਹੜੀ O B D ਹੈ, ਉਹ O C D ਹੈ, ਇਹ ਇੱਕ ਤਰ੍ਹਾਂ ਦੇ ਨਾਲ ਉਹ ਡਿਸਆਰਡਰ ਹੈ ਜਿਹਨੂੰ ਦਵਾਈ ਦੇ ਨਾਲ ਜਾਂ ਜਿਸ ਨੂੰ ਸਮਝਾਉਣ ਦੇ ਨਾਲ, ਕਾਉਂਸਲਿੰਗ ਕਰਨ ਦੇ ਨਾਲ ਠੀਕ ਕੀਤਾ ਜਾ ਸਕਦਾ ਹੈ। ਪਰ ਉਹ ਡਾਕਟਰ ਨੂੰ ਛੱਡ ਕੇ ਕਿਸੇ ਪਖੰਡੀ ਵੱਲ ਜਾਣਗੇ, ਕਿਸੇ ਦੇਹਧਾਰੀ ਵੱਲ ਜਾਣਗੇ, ਕਿਸੇ ਜੰਤਰ ਮੰਤਰ ਤੰਤਰ ਵਾਲੇ ਵੱਲ ਜਾਣਗੇ। ਹੋਵੇਗਾ ਕੀ ਕਿ ਆਪਣਾ ਸ਼ੋਸ਼ਣ ਕਰਵਾਉਣਗੇ, ਬਿਮਾਰੀ ਫਿਰ ਉੱਥੇ ਦੀ ਉੱਥੇ। ਸੋ ਇਹ ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਅੱਜ ਦੀਆਂ, ਅਸੀਂ ਇਹਨਾਂ ਨੂੰ ਜੇਕਰ ਗੁਰੂ ਆਸ਼ੇ ਦੇ ਅਨੁਸਾਰ ਇੱਕ ਚੀਜ਼ ਮੰਨ ਲਈਏ ਨਾ ਕਿ ਤੁਹਾਡਾ ਕੋਈ ਕੁਛ ਨਹੀਂ ਵਿਗਾੜ ਸਕਦਾ। ਵੇਖੋ, ਵੋਟਾਂ ਆ ਗਈਆਂ ਨੇ, ਇੱਕ ਸਿੱਧੀ ਜਿਹੀ ਉਦਾਹਰਨ ਹੈ। ਜੇ ਜੰਤਰ ਮੰਤਰ ਤੰਤਰ ਦੇ ਵਿੱਚ ਕੁਛ ਹੋਵੇ ਤੇ ਵੋਟਾਂ ਦੇ ਵਿੱਚ ਪੈਸੇ ਵੰਡਣ ਦੀ ਲੋੜ ਨਹੀਂ, ਸ਼ਰਾਬਾਂ ਪਿਆਉਣ ਦੀ ਲੋੜ ਨਹੀਂ। ਬੜੇ ਬੜੇ ਵੱਡੇ ਬਾਬੇ ਨੇ ਜਿਨ੍ਹਾਂ ਦੇ ਰੋਜ਼ ਇਸ਼ਤਿਹਾਰ ਲੱਗਦੇ ਨੇ ਅਖਬਾਰਾਂ ਦੇ ਵਿੱਚ, ਇਹਨਾਂ ਕੋਲ ਉਹੀ ਜਿਤਾ ਦਿਆ ਕਰ। ਕੀ ਲੋੜ ਪਈ ਹੈ ਪੈਸੇ ਵੰਡਣ ਦੀ, ਕੀ ਲੋੜ ਪਈ ਹੈ ਸ਼ਰਾਬਾਂ ਵੰਡਣ ਦੀ, ਕੀ ਲੋੜ ਪਈ ਹੈ ਇਹਦੀ ਮਿਹਨਤ ਕਰਨ ਦੀ, ਜੇਕਰ ਇਹਨਾਂ ਪਖੰਡੀਆਂ ਦੇ ਕੋਲ ਕੁਝ ਹੋਵੇ ਤੇ। ਕੁਝ ਨਹੀਂ ਹੈ, ਬਸ ਕਿਸ ਚੀਜ਼ ਦਾ ਫਾਇਦਾ ਚੁੱਕ ਰਹੇ ਨੇ। ਅਸੀਂ ਡਰਾਊ ਮਾਨਸਿਕਤਾ ਵਾਲੇ ਲੋਕ ਬਣ ਗਏ, ਸਾਡਾ ਆਪਣੇ ਗੁਰੂ ਤੇ ਵਿਸ਼ਵਾਸ ਨਹੀਂ ਹੈ। ਜਦੋਂ ਤੁਹਾਡਾ ਵਿਸ਼ਵਾਸ ਹੋ ਗਿਆ ਨਾ, ਮੈਂ ਤਾਂ ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਗੱਲ ਕਰਦਾ ਸੀ, ਰੋਜ਼ ਗੁਰਬਾਣੀ ਚ ਕਰਦੇ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਸਿਰਫ ਗੱਲ ਇੱਥੇ ਟਿਕਾ ਦਿਓ, ਮੇਰਾ ਕੁਛ ਹੈ ਹੀ ਨਹੀਂ। ਜੇ ਮੇਰਾ ਕੁਛ ਹੈ ਹੀ ਨਹੀਂ ਤੇ ਮੇਰਾ ਕੋਈ ਵਿਗਾੜ ਕੀ ਸਕਦਾ? ਕਹਿੰਦੇ ਕਿਤੇ ਕੋਈ ਕਿਸਾਨ, ਇਹ ਸਾਡਾ ਇੱਕ ਸੁਭਾਅ ਹੈ, ਉਹ ਤੁਰਿਆ ਜਾ ਰਿਹਾ ਸੀ, ਰਸਤੇ 'ਚ ਜੋਤਸ਼ੀ ਬੈਠਾ ਸੀ, ਹੱਥ ਬਣਾਉਣ ਵਾਸਤੇ ਬੈਠ ਗਿਆ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਸਾਡਾ ਇਹ ਜਿਹੜਾ ਵਹਿਮ ਹੈ ਨਾ, ਇਹ ਜਿਹੜਾ ਸਾਡਾ, ਜਿਸ ਨੂੰ ਮੈਂ ਕਹਿੰਦਾ ਕਿ ਇੱਕ ਜਿਹੜਾ ਇਲੂਜ਼ਨ, ਇੱਕ ਭਰਮ ਹੈ, ਇਹ ਇਸ ਹੱਦ ਤੱਕ ਪਹੁੰਚ ਚੁੱਕਾ ਹੈ ਕਿ ਤੁਸੀਂ ਡਾਕਟਰ ਦੇ ਕੋਲ ਜਾਓ, ਡਾਕਟਰ ਤੁਹਾਨੂੰ ਕੋਈ ਬਿਮਾਰੀ ਨਾ ਦੱਸੇ, ਤੁਸੀਂ ਕਹਿੰਦੇ ਡਾਕਟਰ ਹੀ ਨਹੀਂ ਚੰਗਾ। ਤੁਸੀਂ ਚੰਗਾ ਡਾਕਟਰ ਉਹਨੂੰ ਮੰਨਦੇ ਹੋ ਜਿਹੜਾ ਬੈਠਿਆ ਪਹਿਲਾਂ ਤੁਹਾਡੇ ਪੰਜ ਹਜ਼ਾਰ ਦੇ ਟੈਸਟ ਕਰਾਵੇ ਤੇ ਮੁੜ ਕੇ ਕਹੇ ਛੇ ਮਹੀਨੇ ਦਵਾਈ ਖਾਣੀ ਪੈਣੀ, ਤੁਸੀਂ ਕਹਿੰਦੇ ਡਾਕਟਰ ਬਹੁਤ ਸਿਆਣਾ। ਕਿਉਂਕਿ ਮੈਂ ਖੁਦ ਇਸ ਗੱਲ ਚੋਂ ਲੰਘਿਆ। ਜਦੋਂ ਸਾਨੂੰ ਪ੍ਰੈਕਟਿਸ ਆਫ ਮੈਡੀਸਿਨ ਪੜ੍ਹਾਈ ਜਾਂਦੀ ਸੀ, ਕਿਹਾ ਜਾਂਦਾ ਸੀ ਕਿ ਬਲੱਡ ਪ੍ਰੈਸ਼ਰ ਦਾ ਘਟ ਜਾਣਾ ਕੋਈ ਖਾਸ ਬਿਮਾਰੀ ਨਹੀਂ ਹੁੰਦਾ, ਹਾਈਪੋਟੈਂਸ਼ਨ ਦਾ। ਮਰੀਜ਼ ਆਉਂਦਾ, ਤੁਸੀਂ ਚੈੱਕ ਕਰੋ, ਉਹਨੂੰ ਦੱਸੋ ਚੰਗੀ ਖੁਰਾਕ ਖਾਣੀ ਹੈ, ਚੰਗੀ ਡਾਈਟ ਲਵੇ, ਦੁੱਧ ਪੀਵੇ, ਜੋ ਵੀ ਫਲ ਫਰੂਟ ਖਾਵੇ। ਮਰੀਜ਼ਾਂ ਨੇ ਮੇਰੇ ਕੋਲ ਆਉਣਾ, ਮੈਂ ਬਲੱਡ ਪ੍ਰੈਸ਼ਰ ਚੈੱਕ ਕਰਨਾ, ਮੈਂ ਕਹਿਣਾ ਮਾਤਾ ਜੀ ਦਵਾਈ ਦੀ ਲੋੜ ਨਹੀਂ, ਦੁੱਧ ਪੀਓ। ਚਾਰ ਕੁ ਦਿਨਾਂ ਬਾਅਦ ਪਿੰਡ 'ਚ ਚਰਚਾ ਸ਼ੁਰੂ ਹੋ ਗਈ, ਡਾਕਟਰ ਕਾਹਦਾ ਬਲੱਡ ਪ੍ਰੈਸ਼ਰ ਹੀ ਨਹੀਂ ਵੇਖਣਾ ਆਉਂਦਾ, ਇਹ ਕਾਹਦਾ ਡਾਕਟਰ।
ਜਿਹੜਾ ਵੀ ਹੁੰਦਾ ਉਹਨੂੰ ਕਹਿੰਦਾ ਦਵਾਈ ਦੀ ਲੋੜ ਨਹੀਂ, ਘਰ ਜਾ ਕੇ ਦੁੱਧ ਪੀਓ। ਇਹ ਗੱਲ ਸੱਚ ਹੈ, ਡਾਕਟਰ ਜੇਕਰ ਬਿਮਾਰੀ ਦੱਸਦਾ ਹੈ ਤੇ ਤੁਹਾਡੇ ਕੋਲ ਜ਼ਿਆਦਾ ਪੈਸੇ ਲੈਂਦਾ ਹੈ ਤੇ ਡਾਕਟਰ ਦੀ ਮਜਬੂਰੀ ਨਹੀਂ, ਤੁਸੀਂ ਮਜਬੂਰ ਕੀਤਾ ਹੈ। ਕਿਉਂਕਿ ਹੋਰ ਉਸ ਤੋਂ ਬਾਅਦ ਮੈਨੂੰ ਪਤਾ ਲੱਗ ਗਿਆ, ਫਿਰ ਜਿਹੜੀ ਵੀ ਬੀਬੀ ਨੇ ਆਉਣਾ, ਬਲੱਡ ਪ੍ਰੈਸ਼ਰ ਚੈੱਕ ਕਰਨਾ, ਮਾਤਾ ਤੁਰ ਕੇ ਕਿਸ ਤਰ੍ਹਾਂ ਆਈ ਹੈ, ਜੇ ਕਿਤੇ ਦਸ ਮਿੰਟ ਨਾ ਆਉਂਦੀ ਤੇਰਾ ਭੋਗ ਪੈ ਜਾਣਾ ਸੀ। ਨਾਲੇ ਪੈਸੇ ਕਮਾਉਣੇ, ਨਾਲੇ ਮਾਤਾ ਖੁਸ਼। ਸੋ ਇਸ ਗੱਲ ਨੂੰ ਜਲਨ ਕਿਹਨੇ ਦਿੱਤਾ? ਸਾਡੀ ਮਾਨਸਿਕਤਾ, ਸਾਡੀ ਮਾਨਸਿਕਤਾ ਨੇ ਇਸ ਗੱਲ ਨੂੰ ਜਾਰੀ ਕੀਤਾ। ਔਰ ਇਹ ਪੱਕੀ ਗੱਲ ਹੈ, ਤੁਸੀਂ ਜਾਓ ਕਿਸੇ ਡਾਕਟਰ ਦੇ ਕੋਲ, ਕਵੇ ਬਿਮਾਰੀ ਨਹੀਂ ਹੈਗੀ, ਤੁਸੀਂ ਕਹਿੰਦੇ ਡਾਕਟਰ ਨੂੰ ਕੁਛ ਨਹੀਂ ਹੁੰਦਾ। ਇਹ ਸਾਡੇ ਮਨ 'ਚ ਗੱਲ ਵਸ ਚੁੱਕੀ ਹੈ। ਇਸੇ ਤਰ੍ਹਾਂ ਦੇ ਨਾਲ ਕਿਸੇ ਜੋਤਸ਼ੀ ਕੋਲ ਚਲ ਜਾਓ ਤਾਂ ਵੀ ਚਾਰ ਗੱਲਾਂ ਨਾ ਦੱਸੇ, ਤੁਸੀਂ ਕਹਿੰਦੇ ਬਾਬਾ ਕਿਸੇ ਕੰਮ ਦਾ ਨਹੀਂ। ਔਰ ਜਾਂਦੇ ਸੀ ਜਾਣ ਬੁੱਝ ਕੇ। ਕਿਸਾਨ ਜਾ ਰਿਹਾ ਸੀ, ਬੈਠ ਗਿਆ। ਹੈ ਤੇ ਛੋਟੀ ਜਿਹੀ ਗੱਲ, ਪਰ ਸੰਦੇਸ਼ ਬੜਾ ਵੱਡਾ ਉਹਦੇ 'ਚ, ਜੇ ਸਰਬ ਸਮਝ ਲੱਗ ਜਾਵੇ। ਬੈਠ ਗਿਆ ਤੇ ਜੋਤਸ਼ੀ ਦੇ ਅੱਗੇ ਹੱਥ ਕਰ ਦਿੱਤਾ। ਹੁਣ ਜੋਤਸ਼ੀ ਨੇ ਜਦੋਂ ਹੱਥ ਵੇਖਿਆ, ਕਹਿੰਦਾ ਤੇਰੇ ਤੇ ਸ਼ਨੀ ਦੀ ਸਾੜ ਸਤੀ। ਸ਼ਨੀ ਦੀ ਸਾੜ ਸਤੀ ਤੋਂ ਅਸੀਂ ਬਹੁਤ ਡਰਦੇ। ਪਤਾ ਨਹੀਂ ਕਿਉਂ ਸਾਡੇ ਮਨ 'ਚ ਵਹਿਮ ਭਰਮ ਪਾ ਦਿੱਤਾ ਗਿਆ। ਵੈਸੇ ਜਿੰਨਾ ਕਿ ਮੈਂ ਇਹਦੇ ਬਾਰੇ ਪੜ੍ਹਿਆ ਸ਼ਾਸਤਰਾਂ ਦੇ ਵਿੱਚ, ਉਹਦੇ ਵਿੱਚ ਇਹ ਹੈ ਕਿ ਇਹ ਸੱਤ ਭਰਾ ਸੀਗੇ, ਮਾਤਾ ਦੀ ਮੌਤ ਹੋ ਗਈ, ਜਿਹੜੀਆਂ ਭਾਬੀਆਂ ਸੀ ਉਹਨਾਂ ਨੇ ਬੜਾ ਤੰਗ ਕੀਤਾ ਇਹਨੂੰ, ਰੋਟੀ ਖਾਣ ਨੂੰ ਕੁਛ ਨਹੀਂ ਦਿੰਦਾ, ਸੱਤਾਂ ਘਰਾਂ 'ਚ ਇਹਨੂੰ ਮੰਗਣਾ ਪੈਂਦਾ ਸੀ, ਸਤਨਾਜਾ ਇਹਦੀ ਖਰਾਬ ਬਣ ਗਈ। ਇਹਨੂੰ ਕੋਈ ਸੋਨੇ ਦਾ ਭਾਂਡਾ ਜਾਂ ਸੋਨੇ ਦਾ ਗਹਿਣਾ ਨਾ ਦਿੱਤਾ ਗਿਆ, ਲੋਹਾ ਲੋਹਾ ਦੇਣਾ ਸ਼ੁਰੂ ਕਰ ਦਿੱਤਾ ਗਿਆ, ਘਿਓ ਨਾ ਦਿੱਤਾ, ਤੇਲ ਦੇਣਾ ਸ਼ੁਰੂ ਕਰ ਦਿੱਤਾ, ਤੇ ਉਹੀ ਦਾਨ ਦੀ ਪਰੰਪਰਾ ਬਣ ਗਈ। ਹੁਣ ਵੀ ਤੁਸੀਂ ਵੇਖੋ ਸ਼ਨੀ ਦੇ ਦਾਨ ਦੇ ਵਿੱਚ ਜਾਂ ਸਤਨਾਜਾ ਜਾਂ ਫਿਰ ਤੇਲ ਤੇ ਜਾਂ ਫਿਰ ਲੋਹੇ ਦਾ ਕੋਈ ਬਰਤਨ, ਇਹੀ ਕੁਝ। ਇਹ ਸਾਡੇ ਮਨ 'ਚ ਇੱਕ ਵਹਿਮ ਸਿਰਜ ਦਿੱਤਾ ਗਿਆ। ਤੇ ਹੁਣ ਮੈਂ ਵੇਖਦਾ ਹੈ, ਖਾਸ ਕਰਕੇ ਜਿਹੜੇ ਸਾਡੇ ਕਾਰੋਬਾਰੀ ਵੀਰ ਨੇ, ਕਹਿੰਦੇ ਨੇ ਕਿ ਇੱਕ ਲਕਸ਼ਮੀ ਇੱਕ ਅਲਕਸ਼ਮੀ। ਲਕਸ਼ਮੀ ਨੂੰ ਮਿੱਠਾ ਪਸੰਦ ਹੈ ਤੇ ਅਲਕਸ਼ਮੀ ਨੂੰ ਖੱਟਾ ਤੇ ਨਮਕੀਨ ਤੇ ਕੌੜੀਆਂ ਚੀਜ਼ਾਂ ਪਸੰਦ ਨੇ। ਤੁਸੀਂ ਪੜ੍ਹ ਕੇ ਵੇਖ ਲਿਓ ਕਦੇ ਪੁਰਾਣਾਂ ਦੇ ਵਿੱਚ। ਤੇ ਕਹਿੰਦੇ ਨੇ ਕਿ ਆਹ ਲਕਸ਼ਮੀ ਜਿਹੜੀ ਹੈ, ਇਹਦਾ ਮਤਲਬ ਹੈ ਕਿ ਘਰ ਦੇ ਵਿੱਚ ਸੁੱਖ ਨਹੀਂ, ਘਰ ਦੇ ਵਿੱਚ ਪੈਸਾ ਨਹੀਂ, ਲਕਸ਼ਮੀ ਮਿੱਠੇ ਨਾਲ ਆਵੇਗੀ, ਇਹ ਜਿਹੜੀ ਅਲਕਸ਼ਮੀ ਘਰ 'ਚ ਨਹੀਂ ਆਉਣੀ ਚਾਹੀਦੀ। ਇਹਦੇ ਕਰਕੇ ਨਿੰਬੂ ਤੇ ਮਿਰਚਾਂ। ਦੂਸਰਾ ਉਸ ਨੂੰ ਸ਼ਨੀ ਦੇ ਨਾਲ ਜੋੜ ਦਿੱਤਾ ਗਿਆ। ਹੁਣ ਮੈਂ ਹੈਰਾਨ ਇਸ ਗੱਲ ਤੋਂ ਹੁੰਦਾ ਹੈ ਕਿ ਅਸਲੀ ਨਿੰਬੂ ਮਿਰਚਾਂ ਹੋਣ ਤੇ ਚਲੋ ਗੱਲ ਮੰਨੀ ਜਾ ਸਕਦੀ ਸੀ ਕਿ ਘਰ ਦੇ ਵਿੱਚੋਂ ਲਕਸ਼ਮੀ ਰੁੱਸ ਕੇ ਨਹੀਂ ਭੱਜੇਗੀ, ਦੁਕਾਨ ਦੇ ਵਿੱਚੋਂ ਮਾਇਆ ਨਹੀਂ ਜਾਵੇਗੀ। ਹੁਣ ਤੇ ਨਿੰਬੂ ਤੇ ਮਿਰਚਾਂ ਵੀ ਪਲਾਸਟਿਕ ਦੀਆਂ ਆ ਗਈਆਂ ਨੇ, ਹੁਣ ਅਸੀਂ ਕੀ ਕਰੀਏ ਫਿਰ ਤੇ? ਹੁਣ ਤੇ ਨਿੰਬੂ ਤੇ ਮਿਰਚਾਂ ਵੀ ਪਲਾਸਟਿਕ ਹੀ ਹੈ, ਹੁਣ ਅਸੀਂ ਕਿਹੜੇ ਵਹਿਮੇ ਭਰਮਾਂ 'ਚ ਪਏ ਪਏ? ਸੋ ਇਹ ਸਾਡੇ ਮਨ ਦਾ ਇੱਕ ਵਹਿਮ ਹੈ, ਇੱਕ ਭਰਮ ਹੈ। ਆ ਪਿੱਛੇ ਜਿਹੇ ਦੀ ਗੱਲ ਹੈ, ਇਸਰੋ ਵਾਲਿਆਂ ਨੂੰ ਇੱਕ ਮੰਗਲਵਾਰ ਦੇ ਦਿਨ ਜਿਹੜਾ ਉਪਗ੍ਰਹਿ ਚੜ੍ਹਾਉਣਾ ਪੈ ਗਿਆ ਸੀ, ਮਜਬੂਰੀ ਸੀ, ਉਹਦਾ ਨਾਮ ਹੀ ਮੰਗਲਯਾਨ ਰੱਖਣਾ ਪਿਆ ਸੀ। ਕਹਿੰਦੇ ਸੀ ਕਿ ਮੰਗਲਵਾਰ ਦੇ ਵੈਸੇ ਇਸੇ ਚੜ੍ਹਾਉਣ ਵਾਲੀ ਚੌਂਕ ਕਿ ਅਸੀਂ ਵਿਗਿਆਨ ਦੀਆਂ ਬਹੁਤ ਵੱਡੀਆਂ ਗੱਲਾਂ ਕਰਦੇ, ਪਰ ਦਰਅਸਲ ਕਿਤੇ ਨਾ ਕਿਤੇ ਸਾਡੇ ਮਨਾਂ ਦੇ ਵਿੱਚੋਂ ਡਰ ਨਹੀਂ। ਸੌਦੇ ਅਸੀਂ ਰਫੇਲ ਦੇ ਕਰਦੇ ਹਾਂ ਤੇ ਲਿਆਉਂਦੇ ਅਸੀਂ ਨਾਰੀਅਲ ਤੋੜ ਕੇ। ਬੜੀ ਅਜੀਬ ਗੱਲ ਹੈ।
ਦਰਅਸਲ ਇਹਨਾਂ ਚੀਜ਼ਾਂ ਦੇ ਪਿੱਛੇ ਸਾਡੀ ਗੁਲਾਮੀ ਦੀ ਜਾਂ ਸਾਡੀ ਗੁਲਾਮ ਸੱਭਿਅਤਾ ਦਾ ਇੱਕ ਬਹੁਤ ਵੱਡਾ ਇਤਿਹਾਸ ਪਿਆ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਸਮਝਾਇਆ ਸਾਨੂੰ ਬਾਣੀ ਦੇ ਵਿੱਚ। ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ ਤਾਂ ਉਸ ਵੇਲੇ ਕੁਝ ਲੋਧੀ ਸਰਦਾਰ ਸੀ ਜਿਹੜੇ ਕਹਿੰਦੇ ਸੀ ਬਾਬਰ ਦਾ ਮੁਕਾਬਲਾ ਕਰਾਂਗੇ, ਤੇ ਬਹੁਤੇ ਉਹ ਸੀ ਜਿਨ੍ਹਾਂ ਨੇ ਬਾਬਰ ਦੇ ਹਿੰਦੁਸਤਾਨ 'ਚ ਪੈਰ ਲਵਾਏ, ਜਿਹੜੇ ਕਹਿੰਦੇ ਸੀ ਕੋਟੀ ਪੀਰ ਵਰਜਰ ਹਾਏ ਜਾਂ ਮੀਰ ਸੁਣਿਆ ਧਾਇਆ। ਜਦੋਂ ਪਤਾ ਲੱਗਾ ਬਾਬਰ ਮੀਰ ਆ ਰਿਹਾ ਤੇ ਉਸ ਵੇਲੇ ਉਹਨਾਂ ਨੇ ਜਾਦੂ ਟੂਣੇ ਹਵਨ ਉਹਨਾਂ ਦੇ ਪੁਜਾਰੀਆਂ ਨੇ, ਉਹਨਾਂ ਦੇ ਮੌਲਵੀਆਂ ਨੇ ਕਰਨੇ ਸ਼ੁਰੂ ਕਰ ਦਿੱਤੇ ਕਿ ਅਸੀਂ ਤਾਂ ਜਾਦੂ ਟੂਣੇ ਇੰਨੇ ਕਰਨੇ ਬਾਬਰ ਦੀ ਆਉਣ ਵਾਲੀ ਫੌਜ ਅੰਨ੍ਹੀ ਹੋ ਜਾਏ। ਗੁਰੂ ਨਾਨਕ ਸਾਹਿਬ ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਰਾ, ਥਾਨ ਮੁਕਾਮ ਜਲੇ ਬਿਜ ਮੰਦਰ ਮੁਸ਼ ਮੁਸ਼ ਕੋਈ ਰਲਾਏ। ਕੋਈ ਅੰਨ੍ਹਾ ਨਾ ਹੋਇਆ, ਕਿਸੇ ਦੀ ਲੱਤ ਬਾਂਹ ਨਾ ਟੁੱਟੀ, ਕਿਸੇ ਦਾ ਕੋਈ ਨੁਕਸਾਨ ਨਾ ਹੋਇਆ। ਹੋਇਆ ਇਹ ਕਿ ਹਿੰਦੁਸਤਾਨ ਹਮੇਸ਼ਾ ਵਾਸਤੇ ਮੁਗਲਾਂ ਦਾ ਗੁਲਾਮ ਹੋ ਗਿਆ। ਕਾਹਦੇ ਕਰਕੇ? ਅਸੀਂ ਵਿਸ਼ਵਾਸ ਵਹਿਮਾਂ ਭਰਮਾਂ ਤੇ ਕੀਤਾ। ਅਸੀਂ ਜੰਗ ਦੇ ਵਿੱਚ ਲੜਨ ਦੇ ਨਾਲੋਂ ਜਾਦੂ ਟੂਣੇ। ਆ ਪਿੱਛੇ ਜੇ ਬਹੁਤੀ ਕੋਈ ਲੰਬੇ ਸਮੇਂ ਦੀ ਗੱਲ ਨਹੀਂ ਹੈ, ਤੁਹਾਨੂੰ ਯਾਦ ਹੀ ਹੋਵੇਗਾ, ਅਖਬਾਰਾਂ 'ਚ ਪੜ੍ਹਿਆ ਸੀ, ਦਿੱਲੀ 'ਚ ਬਹੁਤ ਸਾਰੀਆਂ ਖਬਰਾਂ ਆਈਆਂ ਸੀ, ਇੱਕ ਇੱਕ ਬਾਂਦਰ ਆ ਗਿਆ, ਯਾਦ ਹੈ? ਬਹੁਤ ਸਾਰੇ ਲੋਕ ਜ਼ਖਮੀ ਹੋਏ, ਲੋਕਾਂ ਨੇ ਕੋਠਿਆਂ ਤੋਂ ਛਾਲਾਂ ਮਾਰ ਦਿੱਤੀ। ਉਹਦੇ ਤੋਂ ਬਾਅਦ ਇੱਕ ਅਖਬਾਰ ਦੀ ਕਟਿੰਗ ਮੇਰੇ ਕੋਲ ਪਈ ਹੈ ਕਿ ਜੱਗ ਕੀਤਾ ਗਿਆ ਕਿ ਉਸ ਜੱਗ ਦੇ ਵਿੱਚ ਅਰਦਾਸ ਕੀਤੀ ਗਈ ਹੈ, ਬਾਂਦਰ ਮਹਾਰਾਜ ਕਿਰਪਾ ਕਰਕੇ ਦਿੱਲੀ ਕੋ ਛੋੜ ਕੇ ਕਿਸੇ ਔਰ ਸ਼ਹਿਰ ਮੇਂ ਪ੍ਰਸਥਾਨ ਕੀਜੀਏ। ਅਜੇ ਤੱਕ ਵੀ ਇਹ ਡਰ ਹੈ ਸਾਡੇ ਵਿੱਚ। ਤੇ ਸਾਡੀ ਪਾਰਲੀਮੈਂਟ ਦੇ ਵਿੱਚ ਇੱਕ ਆਪੋਜੀਸ਼ਨ ਦਾ ਲੀਡਰ ਕਹਿੰਦਾ ਕਹਿੰਦਾ ਬਾਂਦਰ ਪਾਕਿਸਤਾਨ ਦੀ ਕਿਸੇ ਖੁਫੀਆ ਏਜੰਸੀ ਦਾ ਏਜੰਟ ਹੋ ਸਕਦਾ। ਆਹ ਤਾਂ ਸਾਡੇ ਤੇ ਡਰ ਪਏ। ਇਹਨਾਂ ਗੱਲਾਂ ਤੇ ਜੇ ਅਸੀਂ ਫਸੇ ਪਏ, ਅਜੇ ਅਸੀਂ ਕਹਿੰਦੇ ਕਿ ਅਸੀਂ ਇੱਕੀਵੀਂ ਸਦੀ ਦੇ ਵਿੱਚ ਬਹੁਤ ਜ਼ਿਆਦਾ ਵਿਗਿਆਨਕ ਤਰੀਕੇ ਦੇ ਨਾਲ ਜ਼ਿੰਦਗੀ ਜੀ ਰਹੇ ਹਾਂ, ਸਾਡੇ ਕੋਲ ਬੜੇ ਗੈਜ਼ਟ ਨੇ, ਪਰ ਮਨ ਦੇ ਵਿੱਚ ਵਹਿਮ ਇੰਨਾ ਕਿ ਵਹਿਮ ਤਾਂ ਜੇ ਸਾਡੇ 'ਚ ਉਹੀ ਹੈ ਜਿਹੜਾ ਗੁਰੂ ਪਾਤਸ਼ਾਹ ਨੇ ਕੱਢਣ ਦਾ ਯਤਨ ਕੀਤਾ ਤਾਂ ਅਜੇ ਵੀ ਨਹੀਂ ਨਿਕਲਿਆ। ਸੋ ਮੈਂ ਕਿਸਾਨ ਦੀ ਗੱਲ ਕਰ ਰਿਹਾ ਸੀ, ਕਿਸਾਨ ਨੇ ਹੱਥ ਕੀਤਾ ਤੇ ਜੋਤਸ਼ੀ ਕਹਿੰਦਾ ਕਿ ਸ਼ਨੀ ਦੀ ਸਾਢ ਸਤੀ ਹੈ, ਤੇ ਕਹਿੰਦਾ ਕਿ ਫਿਰ ਕੀ ਹੋਵੇਗਾ? ਕਹਿੰਦਾ ਉਪਾਅ। ਕਹਿੰਦਾ ਕਿਵੇਂ ਹੋਵੇਗਾ? ਕਹਿੰਦਾ ਸੌ ਰੁਪਈਆ ਲੱਗੇਗਾ। ਕਿਸਾਨ ਕਹਿੰਦਾ ਮੇਰੇ ਕੋਲ ਸੌ ਰੁਪਈਆ ਤਾਂ ਹੈ ਹੀ। ਕਹਿੰਦਾ ਇੰਜ ਫਿਰ ਪੰਜਾਹ ਰੁਪਈਏ ਦੇ ਦੇ, ਘੱਟੋ ਘੱਟ ਵੀਹ ਸਾਲ ਸ਼ਨੀ ਤੇਰੇ ਨੇੜੇ ਵੀ ਆਊ। ਕਹਿੰਦਾ ਪੰਜਾਹ ਵੀ ਨਹੀਂ ਹੈਗੇ। ਕਹਿੰਦਾ ਦਸ ਦੇ ਦੇ, ਇੱਕ ਸਾਲ ਦਾ ਇਲਾਜ ਕਰ ਦਿੰਦੇ। ਕਹਿੰਦਾ ਦਸ ਵੀ ਨਹੀਂ ਹੈਗੇ। ਕਹਿੰਦਾ ਜਾ ਫਿਰ, ਜੇ ਤੇਰੇ ਕੋਲ ਹੈ ਹੀ ਕੁਝ ਨਹੀਂ ਤੇ ਸ਼ਨੀ ਤੇਰਾ ਵਿਗਾੜ ਕੀ ਸਕਦਾ। ਹੁਣ ਇਹੋ ਹਿਸਾਬ ਸਾਡਾ ਹੈ, ਜੇ ਅਸੀਂ ਸਮਝ ਗਏ ਕਿ ਸਾਡਾ ਕੁਝ ਵੀ ਨਹੀਂ, ਮੇਰਾ ਮੁਝ ਮੇ ਜੋ ਕੁਛ ਹੈ, ਜੇ ਅਸੀਂ ਸਮਝ ਹੀ ਲਈਏ ਵੀ ਸਾਡਾ ਕੁਝ ਵੀ ਨਹੀਂ, ਸਭ ਕੁਝ ਪਰਮਾਤਮਾ ਦਾ, ਤੇ ਸਾਡਾ ਕੌਣ ਵਿਗਾੜ ਸਕਦਾ? ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸੋ ਪਾਤਸ਼ਾਹ ਕਹਿੰਦੇ ਨੇ ਪੂਰਨ ਪ੍ਰੇਮ ਪ੍ਰਤੀਤ ਸਜੈ ਵਰਤ ਗੂੜ ਮੜੀ ਮਠ ਭੂਲ ਨ ਮਾਨੇ। ਵਰਤ ਹੁੰਦਾ ਪ੍ਰਣ। ਹੁਣ ਮੈਂ ਵੇਖਿਆ ਸਾਡੀਆਂ ਬੀਬੀਆਂ 'ਚ ਵਰਤ ਰੱਖਣ ਦੀ ਬਹੁਤ ਜ਼ਿਆਦਾ ਜਿਹੜੀ ਹੈ ਪ੍ਰਵਿਰਤੀ ਵੱਧਦੀ ਜਾ ਰਹੀ ਹੈ। ਜਦੋਂ ਕਿ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਪੂਰਨਮਾਸ਼ੀ ਦੇ ਵਰਤ ਸ਼ੁਰੂ ਹੋਏ, ਜਿਹੜਾ ਪੰਜਾਬ 'ਚ ਵਰਤਾਂ ਦਾ ਇਤਿਹਾਸ ਹੈ।
ਉਹਦੇ ਤੋਂ ਬਾਅਦ ਹੌਲੀ ਹੌਲੀ ਕਰਵਾ ਚੌਥ ਵਾਲੇ ਪਾਸੇ ਤੁਰੇ। ਉਹਦੇ ਤੋਂ ਬਾਅਦ ਹੁਣ ਮੈਂ ਪਿੱਛੇ ਜਿਹੇ ਵੇਖਿਆ ਕਿ ਅਹੋਈ ਦਾ ਵਰਤ ਵੀ ਰੱਖਿਆ ਜਾਣ ਲੱਗਾ, ਜਿਹਦੀ ਜ਼ਿਆਦਾ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਮਜ਼ਦੂਰ ਆਏ ਉਹਨਾਂ ਦੀ ਆਮਦ ਦੇ ਕਰਕੇ ਸਾਡੇ ਚ ਵਧਦੀ ਜਾ ਰਹੀ। ਕਦੀ ਅਸੀਂ ਗੁਰੂ ਬਾਬੇ ਨੂੰ ਪੁੱਛਣ ਦਾ ਯਤਨ ਕੀਤਾ, ਪਾਤਸ਼ਾਹ ਕੀ ਕਹਿੰਦੇ ਨੇ? ਪਾਤਸ਼ਾਹ ਕਬੀਰ ਸਾਹਿਬ ਦੀ ਬਾਣੀ ਨੂੰ ਆਪਣੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਦੋਂ ਦਰਜ ਕਰਦੇ ਨੇ ਤਾਂ ਉਹਦੇ ਇੱਕ ਪਾਵਨ ਫਰਮਾਨ ਹੈ, ਹਰ ਕਾ ਸਿਮਰਨ ਛੱਡ ਕੇ ਅਹੋਈ ਰਾਖੈ ਨਾਲ, ਗਧੀ ਹੋਏ ਕੇ ਉਤਰੇ ਭਾਣ ਸਹੇ ਮਨ ਚਾਰ। ਹੁਣ ਇੱਥੇ ਗਧੀ ਔਰਤ ਨੂੰ ਇਸ ਕਰਕੇ ਨਹੀਂ ਕਿਹਾ ਕਿ ਔਰਤ ਨੂੰ ਗਧਾ ਕਿਹਾ ਗਿਆ, ਨਹੀਂ, ਇਹਦਾ ਮਤਲਬ ਹੈ ਕਿ ਜਿਹੜਾ ਗਧਾ ਹੈ, ਜਿਹਦੇ ਮਨ ਦੇ ਉੱਪਰ ਬੋਝ ਹੁੰਦਾ ਹੈ, ਉਹ ਦੋ ਤਰ੍ਹਾਂ ਦੇ ਡਰ ਦਾ ਸ਼ਿਕਾਰ ਹੁੰਦਾ ਹੈ। ਇੱਕ ਉਹਦੇ ਮਨ ਦਾ ਬੋਝ, ਇੱਕ ਤਨ ਦਾ ਬੋਝ। ਇੱਕ ਤਾਂ ਉਹਦੇ ਮਨ ਦਾ ਬੋਝ ਹੁੰਦਾ ਕਿ ਪਤਾ ਨਹੀਂ ਮਾਲਕ ਕਦੋਂ ਸੋਟੀ ਮਾਰ ਦੇਵੇਗਾ, ਦੂਜਾ ਤਨ ਦਾ ਬੋਝ ਹੈ ਕਿ ਭਾਰ ਲੱਦਿਆ ਹੋਇਆ। ਤੇ ਜਿਹੜੀਆਂ ਬੀਬੀਆਂ ਵਰਤ ਰੱਖਦੀਆਂ ਨੇ ਉਹ ਵੀ ਦੋ ਤਰ੍ਹਾਂ ਦੇ ਬੋਝ ਦਾ ਸ਼ਿਕਾਰ ਹੁੰਦੀਆਂ ਨੇ। ਇੱਕ ਤਾਂ ਪਰਿਵਾਰ ਦੇ ਉੱਪਰ ਆਰਥਿਕ ਬੋਝ ਪੈ ਰਿਹਾ ਹੁੰਦਾ ਤੇ ਦੂਸਰਾ ਇਹ ਹੁੰਦਾ ਕਿ ਵਰਤ ਰੱਖਣ ਦੇ ਵਿੱਚ ਕੋਈ ਕੁਤਾਹੀ ਹੋ ਗਈ ਤੇ ਪਤਾ ਨਹੀਂ ਕਿਹੜਾ ਸਰਾਪ ਲੱਗ ਜਾਣਾ। ਸੋ ਇਹ ਦੋ ਚੀਜ਼ਾਂ ਲਗਾਤਾਰ ਚੱਲ ਰਹੀਆਂ ਹੁੰਦੀਆਂ ਨੇ ਤੇ ਜਦੋਂ ਪਾਤਸ਼ਾਹ ਨੇ ਸਪਸ਼ਟ ਤੌਰ ਤੇ ਸਾਨੂੰ ਇਹਨਾਂ ਸਾਰੇ ਕਰਮਕਾਂਡਾਂ ਚੋਂ ਕੱਢ ਹੀ ਦਿੱਤਾ ਤੇ ਫਿਰ ਲੋੜ ਕੀ ਹੈ? ਵੈਸੇ ਵਰਤ ਸ਼ਬਦ ਅਰਥ ਹੈ ਪ੍ਰਣ ਕਰਨਾ। ਪ੍ਰਣ ਸ਼ਬਦ ਕੋਈ ਮਾੜਾ ਨਹੀਂ ਹੈ। ਕਿਸੇ ਮਕਸਦ ਨੂੰ ਲੈ ਕੇ ਕਿ ਜਿੰਨਾ ਚਿਰ ਮੈਂ ਆਹ ਕੰਮ, ਮੇਰਾ ਮਸਲਾ ਹੱਲ ਨਹੀਂ ਹੁੰਦਾ, ਓਨਾ ਚਿਰ ਮੈਂ ਆਹ ਕੰਮ ਨਹੀਂ ਕਰਾਂਗਾ, ਇਹ ਪ੍ਰਣ ਹੈ। ਪਰ ਸਾਡੇ ਤਾਂ ਪ੍ਰਣ ਵੀ ਵੱਖਰੇ ਸੀ। ਕੁਰੂਕਸ਼ੇਤਰ ਦੇ ਮੈਦਾਨ ਦੇ ਵਿੱਚ ਜਰਾ ਜਾ ਕੇ ਵੇਖੋ, ਅਭਿਮਨਿਊ ਦੀ ਮੌਤ ਹੁੰਦੀ ਹੈ ਤੇ ਉਸ ਵੇਲੇ ਅਰਜੁਨ ਇੱਕ ਪ੍ਰਣ ਕਰਦਾ ਹੈ ਕਿ ਜਿੰਨਾ ਚਿਰ ਤੱਕ ਅਭਿਮਨਿਊ ਦੀ ਮੌਤ ਦਾ ਕਾਰਨ ਬਣੇ ਜਾਂ ਉਸ ਨੂੰ ਮਾਰਨ ਵਾਲੇ ਦਾ ਬਦਲਾ ਨਾ ਲਿਆ, ਜੇ ਨਾ ਬਦਲਾ ਲਿਆ ਤੇ ਮੈਂ ਮਰ ਜਾਵਾਂ, ਬਦਲਾ ਜ਼ਰੂਰ ਲਵਾਂ। ਇੱਕ ਪ੍ਰਣ ਬਾਬਾ ਦੀਪ ਸਿੰਘ ਕਰਦੇ, ਉਹ ਪ੍ਰਣ ਬੜਾ ਵੱਖਰਾ ਹੈ। ਇੱਕ ਤਾਂ ਹੈ ਮੈਂ ਮਰ ਜਾਵਾਂਗਾ ਜੇ ਬਦਲਾ ਨਾ ਲਿਆ ਗਿਆ, ਤੇ ਇੱਕ ਪ੍ਰਣ ਉਹ ਹੈ, ਉਹ ਕਹਿੰਦੇ ਨੇ ਕਿ ਜਿੰਨਾ ਚਿਰ ਤੱਕ ਮੈਂ ਦਰਬਾਰ ਸਾਹਿਬ ਨਾ ਪਹੁੰਚਿਆ ਮੈਂ ਮਰਨਾ ਹੀ ਨਹੀਂ ਹੈ। ਇਹ ਸਾਡਾ ਪ੍ਰਣ ਹੈ ਜਿਹਦੇ 'ਚ ਇੰਨੀ ਸਾਰਥਕਤਾ ਹੁੰਦੀ, ਜਿਹਦੇ ਵਿੱਚ ਇੰਨਾ ਜ਼ਿਆਦਾ ਕਹਿ ਸਕਦੇ ਹੋ ਕਿ ਸਾਡਾ ਜਿਹੜਾ ਗੁਰੂ ਦੇ ਨਾਲ ਕੀਤਾ ਪ੍ਰਣ ਹੈ, ਜਿਹਦੇ 'ਚ ਇੰਨਾ ਨਿਸ਼ਚਾ, ਇੰਨੀ ਅਡੋਲਤਾ ਤੇ ਇੰਨੀ ਦ੍ਰਿੜਤਾ ਹੁੰਦੀ ਹੈ। ਹੁਣ ਪ੍ਰਣ ਕਹਿਣ ਨੂੰ ਪ੍ਰਣ ਹੈ। ਸੋ ਸਾਡਾ ਵਰਤ ਤਾਂ ਹੋਰ ਹੋਣਾ ਚਾਹੀਦਾ। ਸਾਡਾ ਤਾਂ ਵਰਤ ਇਹ ਹੋਣਾ ਚਾਹੀਦਾ ਕਿ ਅਸੀਂ ਪੰਜ ਵਿਕਾਰਾਂ ਤੋਂ ਬਚਣਾ, ਇਹ ਸਾਡਾ ਵਰਤ ਹੈ। ਸਾਡੇ ਮਨ ਦਾ ਮਕਸਦ ਤਾਂ ਹੋਵੇ ਕਿਤੇ। ਅਸੀਂ ਉਸ ਪਾਸੇ ਨਹੀਂ ਜਾਂਦੇ, ਅਸੀਂ ਹੋਰ ਪਾਸੇ ਤੁਰ ਪੈਂਦੇ ਹਾਂ। ਵੇਖੋ, ਭੁੱਖੇ ਰਹਿਣ ਦੇ ਨਾਲ ਜਦ ਤੁਹਾਡੇ ਕਿਸੇ ਕਾਰਨ ਜਾਂ ਕਰਮ ਕਰਕੇ ਕਿਸੇ ਨੂੰ ਕੋਈ ਫਾਇਦਾ ਮਿਲਦਾ ਹੋਵੇ, ਇਹਦਾ ਕੋਈ ਲਾਭ।